Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਇੱਕ ਬਹੁਤ ਹੀ ਅਹਿਮ ਖਬਰ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਗੱਲ ਕੀਤੀ ਜਾਏਗੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਕ੍ਰਾਈਮ ਕਰਕੇ ਭਗੌੜੇ ਹੋਏ 800 ਲੋਕਾਂ ਦੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਇਕੱਲੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਰੇ ਥਾਣਿਆਂ ਨਾਲ ਜੁੜੇ ਹੋਏ ਕੇਸਾਂ ਦੇ ਵਿੱਚ 800 ਕ੍ਰਿਮੀਨਲਸ ਜਾਂ ਕਹਿ ਲਓ ਅਪਰਾਧੀ ਫਰਾਰ ਹੋ ਚੁੱਕੇ ਨੇ, ਕਾਨੂੰਨ ਦੀ ਗ੍ਰਿਫਤ ਚੋਂ ਭੱਜ ਚੁੱਕੇ ਨੇ ਤੇ ਹੁਣ ਨਵੇਂ ਐਸਐਸਪੀ ਹਰਮਨਦੀਪ ਸਿੰਘ ਹੰਸ ਨੇ ਇੱਕ 3 ਮੈਂਬਰੀ ਵਿਸ਼ੇਸ਼ ਕਮੇਟੀ ਬਣਾ ਕੇ ਇਹਨਾਂ 800 ਦੇ 800 ਅਪਰਾਧੀਆਂ ਨੂੰ ਗ੍ਰਿਫਤਾਰ ਕਰਨ ਲਈ ਇੱਕ ਮੁਹਿੰਮ ਵਿੱਢ ਦਿੱਤੀ ਹੈ। ਇਹਨਾਂ ਤਿੰਨਾਂ ਮੈਂਬਰਾਂ ਦੇ ਨਾਂ ਨੇ ਐਸਪੀਡੀ ਸੌਰਵ ਜਿੰਦਲ, ਡੀਐਸਪੀ ਹੈਗੇ ਆ ਜੀ ਨਵੀਨ ਪਾਲ ਲਹਿਲ ਅਤੇ ਏਐਸਆਈ ਓਮ ਪ੍ਰਕਾਸ਼, ਤੇ ਇਸ ਤੋਂ ਇਲਾਵਾ ਕਈ ਹੈੱਡ ਕਾਂਸਟੇਬਲ ਤੇ ਕਾਂਸਟੇਬਲ ਨਾਲ ਇਸ ਟੀਮ ਦੇ ਜੋੜੇ ਗਏ ਨੇ। ਇਸ ਟੀਮ ਨੇ ਕਰੀਬ 1 ਮਹੀਨਾ ਪਹਿਲਾਂ ਕੰਮ ਸ਼ੁਰੂ ਕੀਤਾ ਤੇ ਇਹਦੇ ਸਮੇਂ ਦੇ ਵਿੱਚ 22 ਤੋਂ ਵੱਧ ਪੀਓਜ਼ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਹੜਾ ਕਿ ਇੱਕ ਬਹੁਤ ਹੀ ਵਧੀਆ ਰਿਜ਼ਲਟ ਹੈ, ਸ਼ਲਾਘਾਯੋਗ ਨਤੀਜਾ ਹੈ। ਦੇਖੋ, ਇਸ ਤੋਂ ਪਹਿਲਾਂ ਕਿੰਨੇ ਐਸਐਸਪੀ ਰਹੇ, ਇਹ ਮੈਂ ਗੱਲ ਕਰਦਾ ਜਿਹੜੇ 800 ਪੀਓ ਨੇ 1995 ਤੋਂ ਲੈ ਕੇ 2025 ਤੱਕ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਭਾਵੇਂ ਕਿ ਹੁਣ ਤੱਕ ਇਸ 30 ਸਾਲਾਂ 'ਚ ਬਹੁਤ ਸਾਰੇ ਐਸਐਸਪੀ ਮੋਹਾਲੀ ਦੇ ਵਿੱਚ ਆਪਣਾ ਸਮਾਂ ਬਿਤਾ ਕੇ ਅੱਗੇ ਚਲੇ ਗਏ, ਪ੍ਰਮੋਟ ਹੋ ਗਏ। ਇਸ ਤੋਂ ਪਹਿਲਾਂ ਜਿਹੜੇ ਐਸਐਸਪੀ ਦੀਪਕ ਪਾਰਿਕ ਸੀ, ਉਹਨਾਂ ਨੂੰ ਵੀ ਚੰਗੇ ਕੰਮਾਂ ਲਈ ਯਾਦ ਰੱਖਿਆ ਜਾਂਦਾ ਹੈ। ਅਪਾਰਟ ਫਰੋਮ ਅਰੈਸਟਿੰਗ ਗੈਂਗਸਟਰਸ ਫੜਨੇ ਜਾਂ ਹੋਰ ਹਥਿਆਰ ਫੜਨੇ, ਨਸ਼ੀਲੀਆਂ ਵਸਤਾਂ ਫੜਨੀਆਂ, ਉਹਨਾਂ ਦਾ ਸਮਾਂ ਕਾਲ 7-8 ਮਹੀਨੇ ਦਾ ਹੀ ਸੀ, ਛੋਟਾ ਸੀ। ਵਧੀਆ ਕੰਮ ਕੀਤਾ, ਆਪਣੇ ਅੱਛੇ ਸੁਭਾਅ ਲਈ ਮੋਹਾਲੀ ਦੇ ਨਾਗਰਿਕ ਉਹਨਾਂ ਨੂੰ ਯਾਦ ਕਰਦੇ ਆ। ਉਹਨਾਂ ਨੇ ਇੱਕ ਬਹੁਤ ਵੱਡਾ ਇਮੀਗ੍ਰੇਸ਼ਨ ਕੰਸਲਟੈਂਟ ਰੁਦਰਾਕਸ਼ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹਨੂੰ ਪਹਿਲੀ ਵਾਰੀ ਕਿਸੇ ਐਸਐਸਪੀ ਨੇ ਹੱਥ ਪਾਇਆ ਸੀ ਤੇ 350 ਤੋਂ ਉੱਤੇ ਵਿਅਕਤੀ ਉਹਨੇ ਠੱਗੇ ਸੀ ਤੇ ਹੁਣ ਜੇਲ੍ਹ 'ਚ ਬੈਠਾ।
ਉਹ ਵੱਡੇ ਕੰਮ ਲਈ ਵੀ ਲੋਕ ਉਹਨਾਂ ਨੂੰ ਯਾਦ ਰੱਖਦੇ ਆ ਪਾਰਿਕ ਸਾਹਿਬ ਨੂੰ। ਖੈਰ, ਉਸ ਤੋਂ ਪਿਛਲੇ ਐਸਐਸਪੀ ਦਾ ਮੈਂ ਜ਼ਿਕਰ ਕਰਨਾ ਨਹੀਂ ਚਾਹੁੰਦਾ ਕਿਉਂਕਿ ਉਹਦੇ ਸਮੇਂ ਕਾਲ 'ਚ ਕੋਈ ਇਹੋ ਜਿਹਾ ਵਧੀਆ ਕੰਮ ਸੁਣਨ ਨੂੰ ਨਹੀਂ ਮਿਲਦਾ, ਬਲਕਿ ਲੋਕ ਰੋਂਦੇ ਕੁਰਲਾਉਂਦੇ ਪੱਤਰਕਾਰਾਂ ਕੋਲ ਜਾਂਦੇ ਨੇ। ਹੁਣ ਨਵੇਂ ਐਸਐਸਪੀ ਹੰਸ ਸਾਹਿਬ ਦਾ ਜਿਹੜਾ ਆ ਉਪਰਾਲਾ ਕਿ 800 ਭਗੌੜਿਆਂ ਦੀ ਪ੍ਰੋਕਲੇਮਡ ਅਫੈਂਡਰਸ ਦੀ ਲਿਸਟ ਤਿਆਰ ਹੋ ਗਈ, 22 ਵਿਅਕਤੀਆਂ ਦੀ ਲਿਸਟ ਸਾਡੇ ਕੋਲ ਪਹੁੰਚ ਗਈ, ਤੁਹਾਨੂੰ ਹੁਣੇ ਸਕਰੀਨ ਤੇ ਦਿਖਾਵਾਂਗੇ। ਤੇ ਮੈਂ ਐਸਪੀ ਜਿੰਦਲ, ਡੀਐਸਪੀ ਲਹਿਲ ਤੇ ਏਐਸਆਈ ਓਮ ਪ੍ਰਕਾਸ਼ ਤਿੰਨਾਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਆ। ਮੈਂ ਕਿਹਾ ਜੀ ਇਹ ਇੰਨੀ ਲਿਸਟ ਹੋਈ ਕਿਵੇਂ, ਲੰਬੀ ਕਿਵੇਂ ਹੋ ਗਈ? ਉਹ ਕਹਿੰਦੇ ਜੀ police ਵਿਅਸਤ ਸੀ ਜਾਂ ਇਹ ਲੋਕ ਲੱਭਦੇ ਨਹੀਂ ਸੀ, ਕਿਉਂਕਿ punjab ਦੇ ਨਾਲ ਹਿਮਾਚਲ, ਹਰਿਆਣਾ, ਰਾਜਸਥਾਨ ਵੀ ਲੱਗਦਾ ਹੈ। ਕ੍ਰਾਈਮ ਉਧਰੋਂ ਆ ਕੇ ਇੱਧਰ ਕਰਕੇ ਵਾਪਸ ਚਲੇ ਜਾਂਦੇ ਸੀ, ਜਾਂ ਜਿਹੜੇ ਲੋਕ ਇੱਧਰ ਕ੍ਰਾਈਮ ਕਰਦੇ ਸੀ ਤਾਂ ਉਹ ਨਾਰਲੇ ਸੂਬਿਆਂ 'ਚ ਨਿਕਲ ਜਾਂਦੇ ਸੀ। ਫਿਰ ਮੈਨੂੰ ਦੱਸਿਆ ਗਿਆ ਡੀਐਸਪੀ ਲਹਿਲ ਵੱਲੋਂ ਕਿ ਨਵੇਂ ਐਸਐਸਪੀ ਨੇ ਹੁਕਮ ਦਿੱਤਾ ਕਿ ਸਾਰੇ ਥਾਣਿਆਂ 'ਚੋਂ ਲਿਸਟਾਂ ਇਕੱਠੀਆਂ ਕਰੋ ਪੀਓਜ਼ ਦੀਆਂ, ਉਹ ਕੀਤੀਆਂ ਗਈਆਂ। ਹੁਣ ਤੁਹਾਨੂੰ ਇੱਥੇ ਇਹ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦੋ ਤਰੀਕੇ ਨਾਲ ਬੰਦਾ ਪੀਓ ਡਿਕਲੇਅਰ ਹੁੰਦਾ। ਇੱਕ ਤਾਂ ਹੁੰਦਾ ਜੀ ਪਰਚਾ ਦਰਜ ਹੋ ਗਿਆ, ਕ੍ਰਾਈਮ ਉਹਦੇ ਸਿਰ ਲੱਗ ਗਿਆ ਤੇ ਉਹ ਅਬਸਕੌਂਡ ਕਰ ਗਿਆ। ਉਦੋਂ ਬਾਅਦ ਉਹ ਜ਼ਮਾਨਤਾਂ ਜਮੂਨਤਾਂ ਲਾਉਂਦਾ ਵੀ ਅਗਾਊਂ ਜ਼ਮਾਨਤ ਮਿਲ ਜੇ, ਸਾਰੀਆਂ ਰੱਦ ਹੋ ਜਾਂਦੀਆਂ ਤੇ ਫਿਰ ਵੀ ਪੇਸ਼ ਨਹੀਂ ਹੁੰਦਾ। ਫਿਰ police ਉਹਦੇ ਅਗੇਂਸਟ ਅਦਾਲਤ ਦੇ ਵਿੱਚ ਪੀਓ ਦੀ ਪ੍ਰੋਸੀਡਿੰਗ ਸ਼ੁਰੂ ਕਰਦੀ ਹੈ, ਅਦਾਲਤ ਉਹਨੂੰ ਪੀਓ ਘੋਸ਼ਿਤ ਕਰਦੀ ਹੈ। ਪੀਓ ਦਾ ਮਤਲਬ ਹੁੰਦਾ ਇਸ਼ਤਿਹਾਰੀ ਮੁਜਰਮ, ਪ੍ਰੋਕਲੇਮਡ ਅਫੈਂਡਰ। ਦੂਜਾ ਜਿਹੜਾ ਤਰੀਕਾ ਹੈਗਾ, ਪ੍ਰੋਸੀਜਰ ਹੈਗਾ, ਜਦੋਂ ਅਦਾਲਤ ਦੇ ਅੱਗੇ ਇੱਕ ਬੰਦਾ ਪੇਸ਼ ਹੋ ਜਾਂਦਾ ਹੈ, ਉਹਦਾ ਜੁਡੀਸ਼ੀਅਲ ਰਿਮਾਂਡ ਤੋਂ ਬਾਅਦ ਫਿਰ ਉਹਦੀ ਜ਼ਮਾਨਤ ਹੋ ਜਾਂਦੀ ਆ, ਫਿਰ ਉਹ ਕੁਝ ਤਰੀਕਾਂ ਤੋਂ ਬਾਅਦ ਗਾਇਬ ਹੋ ਜਾਂਦਾ, ਲਾਪਤਾ ਹੋ ਜਾਂਦਾ। ਫਿਰ ਅਦਾਲਤ ਉਸ ਨੂੰ ਪੀਓ ਡਿਕਲੇਅਰ ਕਰਦੀ ਹੈ, ਪ੍ਰੋਕਲੇਮਡ ਅਫੈਂਡਰ। ਸੋ ਤੁਹਾਨੂੰ ਦੋ ਤਰੀਕੇ ਦੱਸਤੇ ਕਿ ਇੱਕ ਤਾਂ police ਵੱਲੋਂ ਜਿਹੜਾ ਭਗੌੜਾ ਹੋਵੇ ਉਹ ਵੀ ਪੀਓ ਹੋ ਜਾਂਦਾ, ਜੇ ਅਦਾਲਤ ਦੇ ਵਿੱਚ ਟਰਾਇਲ ਚੱਲਦਾ ਹੋਵੇ, ਟਰਾਇਲ ਦੇ ਦੌਰਾਨ ਭਗੌੜਾ ਹੋ ਜੇ, ਉਹ ਵੀ ਪੀਓ ਘੋਸ਼ਿਤ ਹੋ ਜਾਂਦਾ।
ਔਰ ਸਾਨੂੰ ਇਹ ਦੱਸਿਆ ਗਿਆ ਕਿ ਜਿਹੜੇ ਹੁਣ ਤਾਜ਼ੇ 22 ਬੰਦੇ ਗ੍ਰਿਫਤਾਰ ਕੀਤੇ ਆ, ਇਹਨਾਂ ਚੋਂ ਇੱਕ ਹਰਿਆਣੇ ਦਾ, ਕਿਸੇ ਦੂਰ ਦੇ ਇੱਕ ਪਿੰਡ ਦਾ, ਕੁਝ ਹਿਮਾਚਲ ਪ੍ਰਦੇਸ਼ ਦੇ ਵੀ ਹੈਗੇ ਆ ਤੇ ਕੁਝ ਰਾਜਸਥਾਨ ਦੇ, ਬਾਕੀ ਸਾਰੇ punjab ਨਾਲ ਸੰਬੰਧਿਤ ਹੈ। ਇਹ ਜਿਹੜੀ ਟੀਮ ਆ, ਇਹ ਇਹਨਾਂ ਲੋਕਾਂ ਦੇ ਐਡਰੈਸ ਛਾਣਬੀਣ ਕਰਕੇ, ਉਹਨਾਂ ਦੇ ਫੋਨ ਨੰਬਰ ਟਰੇਸ ਕਰਕੇ, ਮਤਲਬ ਕਿ ਟੈਪ ਤੇ ਲਾ ਕੇ ਉਹਨਾਂ ਦੀ ਜਾਣਕਾਰੀ ਇਕੱਠੀ ਕਰਕੇ ਖੁਦ ਰੇਡ ਕਰਦੀ ਹੈ ਜਾਂ ਉੱਥੇ ਇਲਾਕੇ ਦੇ ਸੰਬੰਧਿਤ ਥਾਣੇ ਨੂੰ ਸੂਚਿਤ ਕਰਦੀ ਹੈ ਕਿ ਫਲਾਣੇ ਫਲਾਣੇ ਬੰਦੇ ਨੂੰ ਤੁਹਾਡੇ ਜੁਰਿਸਡਿਕਸ਼ਨ 'ਚ ਬੈਠਾ, ਜਾ ਕੇ ਫੜ ਕੇ ਲਿਆਓ ਤੇ ਮੋਹਾਲੀ ਆ ਕੇ ਸਾਡੇ ਹਵਾਲੇ ਕਰੋ। ਖੈਰ, ਇਹ ਬਾਕੀ ਦੇ ਥਾਣੇ ਵੀ ਯੋਗਦਾਨ ਪਾ ਰਹੇ ਨੇ, ਪਰ ਮੇਨ ਇਨੀਸ਼ੀਏਟਿਵ ਮੋਹਾਲੀ police ਦਾ ਜਿਹੜਾ ਇਸ ਕੰਮ ਦੇ ਪਿੱਛੇ ਲੱਗੀ ਹੋਈ ਹੈ। ਸਾਨੂੰ ਡੀਐਸਪੀ ਨਵੀਨ ਪਾਲ ਲਹਿਲ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਇਹਨਾਂ 800 ਬੰਦਿਆਂ ਦੀ ਲਿਸਟ ਚੋਂ ਕਈ ਬੰਦੇ ਮਰ ਚੁੱਕੇ ਨੇ ਔਰ ਕਈ ਬੰਦੇ ਅਦਾਲਤਾਂ ਤੋਂ ਬਰੀ ਹੋ ਚੁੱਕੇ ਨੇ, ਪਰ ਰਿਕਾਰਡ ਦੇ ਵਿੱਚ ਤਾਲਮੇਲ ਨਾ ਹੋਣ ਕਰਕੇ ਹਜੇ ਵੀ ਉਹ ਪੀਓ ਨਜ਼ਰ ਆ ਰਹੇ ਨੇ। ਅਗਲੀ ਗੱਲ ਉਹਨਾਂ ਨੇ ਦੱਸੀ ਕਿ ਕਈ ਵਾਰੀ ਇੱਕ ਅਪਰਾਧੀ ਇੱਕ ਪਰਚੇ ਦੇ ਵਿੱਚ ਪੀਓ ਹੋ ਜਾਂਦਾ, ਦੂਜੇ ਪਰਚੇ ਦੇ ਵਿੱਚ ਉਹ ਫੜਿਆ ਜਾਂਦਾ ਤੇ ਜੁਡੀਸ਼ੀਅਲ ਕਸਟਡੀ 'ਚ ਹੁੰਦਾ। ਉਹ ਸਾਨੂੰ ਫਿਰ ਜਦੋਂ ਪਤਾ ਲੱਗਦਾ, ਅਸੀਂ ਉਹਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਦਾਲਤ ਦੇ ਅੱਗੇ ਪੇਸ਼ ਕਰਦੇ ਹਾਂ। ਤੇ ਕੁਝ ਮਾਮਲੇ ਇਦਾਂ ਹੁੰਦੇ ਨੇ ਕਿ ਕੁਝ ਅਪਰਾਧੀ ਇੱਕ ਪਰਚੇ 'ਚ ਆਰੋਪੀ ਹੋ ਗਏ, ਦੂਜੇ 'ਚ ਉਹਨਾਂ ਨੂੰ ਸਜ਼ਾ ਹੋ ਗਈ ਤੇ ਫਿਰ ਉਹ ਕੈਦ ਭੁਗਤ ਰਹੇ ਹੁੰਦੇ ਆ ਕਿਸੇ ਹੋਰ ਜੇਲ੍ਹ 'ਚ, ਕਿਸੇ ਹੋਰ ਸ਼ਹਿਰ 'ਚ ਜਾਂ ਕਿਸੇ ਹੋਰ ਸੂਬੇ 'ਚ। ਉੱਥੋਂ ਵੀ ਉਹਨਾਂ ਦਾ ਪਤਾ ਕਰਕੇ ਅਸੀਂ ਉਹਨਾਂ ਨੂੰ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਡਿੰਗ ਚੱਲ ਰਹੇ ਪਰਚੇ ਦੇ ਵਿੱਚ ਪੇਸ਼ ਅਦਾਲਤ ਕਰਦੇ ਹਾਂ। ਸੋ ਇੱਕ ਬੜੀ ਇਹ ਜਟਿਲ, ਇੱਕ ਬਹੁਤ ਕੰਪਲਿਕੇਟਿਡ ਪ੍ਰਕਿਰਿਆ ਹੈ, ਪ੍ਰੋਸੈਸ ਹੈ, ਜਿੱਥੇ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਹੈ। ਤੇ ਕਈ ਲੋਕ ਤਾਂ ਮਰ ਚੁੱਕੇ ਆ, ਯਾਨੀ ਕਿ 30 ਸਾਲ ਹੋ ਗਏ, ਤੇ ਜਿਹੜੇ ਲੋਕ ਮਰ ਚੁੱਕੇ ਐ ਉਹਨਾਂ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਨਾਲ ਸੰਪਰਕ ਕਰਕੇ ਉਹਨਾਂ ਦੇ ਡੈਥ ਸਰਟੀਫਿਕੇਟ ਹਾਸਲ ਕਰਕੇ ਅਦਾਲਤ ਨੂੰ ਦਿੱਤੇ ਜਾਂਦੇ ਨੇ ਤਾਂ ਕਿ ਉਹਨਾਂ ਦੇ ਨਾਮ ਡਿਲੀਟ ਕਰਤੇ ਜਾਣ ਪੀਓਜ਼ ਦੀ ਲਿਸਟ ਦੇ ਵਿੱਚੋਂ। ਸੋ ਇਹ ਸਾਰਾ ਪ੍ਰੋਸੈਸ ਇਹ ਤਿੰਨ ਮੈਂਬਰੀ ਟੀਮ ਫੋਲੋ ਕਰ ਰਹੀ ਹੈ। ਬਹੁਤ ਇਹ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈ, ਸਮਾਂ ਲੱਗਦਾ ਹੈ। ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ 800 ਵਿਅਕਤੀਆਂ ਦੀ ਲਿਸਟ ਦੇ ਵਿੱਚ ਵੱਡੇ ਦਿੱਗਜ ਮੋਟੇ ਮਾਲਧਾਰ ਵਿਅਕਤੀ ਕਿੰਨੇ ਨੇ।
ਖੈਰ, ਹਜੇ ਸਾਨੂੰ ਉਹ 800 ਬੰਦਿਆਂ ਦੀ ਲਿਸਟ ਉਪਲਬਧ ਨਹੀਂ ਹੋਈ। ਜਦੋਂ ਹੋਏਗੀ ਨਿਗਾਹ ਮਾਰ ਕੇ ਤੁਹਾਨੂੰ ਦੱਸਾਂਗੇ। ਆਹ ਹਾਲ ਦੀ ਹੀ ਘਟਨਾ ਹੈ ਕਿ ਬਾਜਵਾ ਜਿਹੜਾ ਇੱਕ ਬਿਲਡਰ ਹੈ, ਜੋਗਿੰਦਰਪਾਲ ਬਾਜਵਾ, ਸਨੀ ਇਨਕਲੇਵ ਬਣਾਇਆ ਜਿਹਨੇ, ਉਹਦੇ ਤੇ 50 ਤੋਂ ਉੱਤੇ ਪਰਚੇ ਦਰਜ ਸੀ। ਬਹੁਤ ਸਾਰੇ ਪਰਚਿਆਂ 'ਚੋਂ ਪੀਓ ਘੋਸ਼ਿਤ ਕੀਤਾ ਜਾ ਚੁੱਕਿਆ ਸੀ, ਪਰ ਕਿਸੇ ਵੀ ਪ੍ਰੀਵੀਅਸ ਐਸਐਸਪੀ ਨੇ ਉਹਨੂੰ ਅਰੈਸਟ ਕਰਨ ਦੀ, ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਇਹਦੇ ਅਰਥ ਆਪ ਕੱਢ ਲਓ ਕਿਉਂ ਨਹੀਂ ਕੀਤੀ। ਆਖਰਕਾਰ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਦੋਂ ਮਾਮਲਾ ਗਿਆ, ਇੱਕ ਪੀੜਤ ਨੇ ਪਟੀਸ਼ਨ ਪਾਈ, ਫਿਰ ਜੱਜ ਨੇ ਦਬਕਾ ਮਾਰਿਆ, ਇੱਥੋਂ ਤੱਕ ਕਿ ਡੀਜੀਪੀ ਗੌਰਵ ਯਾਦਵ ਨੂੰ ਤਲਬ ਕੀਤਾ। ਔਰ ਮੈਂ ਤੁਹਾਨੂੰ ਯਾਦ ਕਰਵਾਉਂਦਾ ਚੱਲਾਂ ਕਿ ਡੀਜੀਪੀ ਨੇ ਐਫੀਡੇਵਿਟ ਫਾਈਲ ਕੀਤਾ ਸੀ, ਜੀ ਬਹੁਤ ਛਾਪੇ ਮਾਰ ਰਹੇ ਹਾਂ, ਸਾਨੂੰ ਲੱਭ ਨਹੀਂ ਰਿਹਾ। ਉਧਰੋਂ ਕੋਰਟ ਨੇ, ਉਹਦੇ ਸਟਾਫ ਨੇ ਜੱਜ ਸਾਹਿਬ ਨੂੰ ਸੂਚਿਤ ਕੀਤਾ, ਉਹ ਵੇਖੋ ਸਕਰੀਨ ਤੇ, ਉਹ ਕੋਰਟ ਦੀਆਂ ਪ੍ਰੋਸੀਡਿੰਗਜ਼ ਵਾਚ ਕਰ ਰਿਹਾ ਹੈ। ਬਹੁਤ ਹੀ ਐਮਬੈਰਸਿੰਗ ਸਿਚੁਏਸ਼ਨ ਪੈਦਾ ਹੋਈ ਸੀ ਡੀਜੀਪੀ punjab ਵਾਸਤੇ। ਫਿਰ ਅਗਲੇ 2 ਦਿਨਾਂ ਦੇ ਵਿੱਚ ਬਾਜਵੇ ਨੂੰ ਗ੍ਰਿਫਤਾਰ ਕਰਕੇ ਕਾਨੂੰਨ ਦੇ ਹਵਾਲੇ ਕੀਤਾ ਗਿਆ ਸੀ। ਅੱਜ ਕੱਲ੍ਹ ਰੋਪੜ ਜੇਲ੍ਹ ਦੇ ਵਿੱਚ ਹੈਗਾ ਕਹਿਣ ਨੂੰ, ਪਰ ਹੁਣ ਮਾਮਲਾ ਫੇਰ ਹਾਈ ਕੋਰਟ 'ਚ ਹੈ ਕਿ ਉਹ ਰੋਪੜ ਜੇਲ੍ਹ ਦੇ ਵਿੱਚ ਨਹੀਂ, ਉਹ ਪ੍ਰਾਈਵੇਟ ਹਸਪਤਾਲਾਂ 'ਚ ਘੁੰਮਦਾ ਫਿਰਦਾ ਆਪਣਾ ਵਪਾਰ ਕਰ ਰਿਹਾ। ਉਹਦੇ ਤੇ ਵੀ ਜਵਾਬ ਤਲਬੀ ਜੇਲ੍ਹ ਸਟਾਫ ਤੋਂ ਮੰਗੀ ਗਈ ਹੈ, ਸੁਪਰਇੰਟੈਂਡੈਂਟ ਜੇਲ੍ਹ ਤੋਂ। ਕਈ ਇਹੋ ਜਿਹੇ ਅਮੀਰ ਬੰਦੇ ਜਿਹੜੇ ਪੀਓ ਡਿਕਲੇਅਰ ਹੋ ਚੁੱਕੇ ਨੇ, ਜਿਹੜੇ ਮੇਰੀ ਨੌਲੇਜ ਦੇ ਵਿੱਚ ਨੇ, ਵੇਖਣਾ ਇਹ ਹੈ ਕਿ ਉਹਨਾਂ ਦੇ ਨਾਮ ਵੀ ਕੀ ਇਸ 800 ਵਾਲੇ ਪੀਓਜ਼ ਦੀ ਲਿਸਟ ਵਿੱਚ ਹੈਗੇ ਕਿ ਨਹੀਂ ਹੈਗੇ। ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਐਜ਼ ਏ ਪੱਤਰਕਾਰ ਮੇਰਾ ਫਰਜ਼ ਹੈ ਕਿ ਤੁਹਾਨੂੰ police ਵੱਲੋਂ ਕੀਤੀ ਜਾ ਰਹੀ ਹਰ ਚੰਗੀ ਅਤੇ ਮਾੜੀ ਕਾਰਵਾਈ ਦੀ ਖਬਰ ਦਿਆਂ, ਔਰ ਇਹ ਚੰਗਾ ਕੰਮ ਇਸ ਐਸਐਸਪੀ ਨੇ ਸ਼ੁਰੂ ਕੀਤਾ ਹੈ, ਇਹਨਾਂ ਦੀ ਖਬਰ ਤੁਹਾਨੂੰ ਦੇ ਰਹੇ ਹਾਂ। ਪਰ ਇਹਦੇ ਨਾਲ ਨਾਲ ਮੀਡੀਆ ਪਰਸਨਸ ਨੂੰ ਸਤਰਕ ਰਹਿਣ ਦੀ ਲੋੜ ਹੈ। ਉਹ ਕਿਵੇਂ? ਉਹ 800 ਬੰਦਿਆਂ ਦੀ ਲਿਸਟ ਜਾਂਚਣ ਦੀ ਲੋੜ ਹੈ, ਵੇਖਣ ਦੀ ਲੋੜ ਹੈ, ਜਿਹੜੀ ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਵਿਖਾਈ ਜਾਏ, ਤੇ ਉਹਦੇ ਵਿੱਚ ਕਿੰਨੇ ਕਿੰਨੇ ਵੱਡੇ ਲੋਕ ਨੇ ਜਿਹੜੇ ਹਜੇ ਫੜੇ ਨਹੀਂ ਗਏ ਔਰ ਖੁੱਲੇ ਘੁੰਮਦੇ ਨਜ਼ਰ ਆਉਂਦੇ ਨੇ, ਤੇ ਫਿਰ ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕਰਾਂਗੇ। ਖੈਰ, ਖਬਰ ਤਾਂ ਇੰਨੀ ਸੀ, ਮੈਂ ਜਿਵੇਂ ਪਹਿਲਾਂ ਦੱਸਿਆ, ਕੁਝ ਐਸਐਸਪੀਜ਼ ਨੂੰ ਉਹਨਾਂ ਦੇ ਚੰਗੇ ਕੰਮਾਂ, ਚੰਗੇ ਸੁਭਾਅ ਕਰਕੇ ਲੋਕ ਯਾਦ ਰੱਖਦੇ ਨੇ।
ਔਰ ਮੌਜੂਦਾ ਐਸਐਸਪੀ ਉਸੇ ਕੈਟਾਗਰੀ ਦੇ ਵੱਲ ਅੱਗੇ ਵਧ ਰਹੇ ਨੇ। ਪਰ ਕੁਝ ਜਿਹੜੇ ਨਖਿੱਧ ਐਸਐਸਪੀ ਹੁੰਦੇ ਆ, ਉਹਨਾਂ ਨੂੰ ਲੋਕ ਯਾਦ ਰੱਖਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਦੇ ਐਕਸਟੋਰਸ਼ਨ ਰੈਕੇਟ ਜਾਂ ਉਹਨਾਂ ਵੱਲੋਂ ਕੀਤੀਆਂ ਵਧੀਕੀਆਂ ਲੋਕਾਂ ਨੂੰ ਭੁਲਾਉਣੀਆਂ ਔਖੀਆਂ ਹੋ ਜਾਂਦੀਆਂ ਨੇ। ਹੁਣ ਇੱਕ ਜ਼ਿਕਰ ਹੋਰ ਕਰਦਾ ਚੱਲਾਂ ਕਿ ਜਿਹੜਾ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਐਬਸਕੌਂਡ ਕਰ ਰਿਹਾ, ਪਰਚੇ ਦਰਜ ਹੋ ਗਏ ਤੇ ਹਾਜ਼ਰ ਨਹੀਂ ਹੋ ਰਿਹਾ ਆਪਣੀ ਤਫਤੀਸ਼ ਦੇ ਵਿੱਚ, ਨਾ ਤਾਂ ਵਿਜੀਲੈਂਸ ਵਾਲੇ ਡੀਏ ਵਾਲੇ ਕੇਸ 'ਚ ਉਹ ਹਾਜ਼ਰ ਹੋ ਰਿਹਾ, ਨਾ ਉਹ ਸਟੇਟ ਕ੍ਰਾਈਮ ਦੇ ਪਰਚੇ 'ਚ ਹਾਜ਼ਰ ਹੋ ਰਿਹਾ, ਨਾ ਉਹ ਬਿਸ਼ਨੋਈ ਵਾਲੇ ਪਰਚੇ 'ਚ ਹਾਜ਼ਰ ਹੋ ਰਿਹਾ, ਨਾ ਉਹ ਬਲਜਿੰਦਰ ਟਾਹਲੇ ਵਾਲੇ ਪਰਚੇ 'ਚ ਹਾਜ਼ਰ ਹੋ ਰਿਹਾ, ਨਾ ਉਹ ਇੱਕ ਕਾਰੋਬਾਰੀ ਜਿਹਨੂੰ ਲੱਕੀ ਪਟਿਆਲ ਤੋਂ ਧਮਕੀ ਆਈ ਸੀ ਔਰ ਉਹ ਲੱਕੀ ਪਟਿਆਲ ਦੇ ਸੰਬੰਧ ਗੁਰਸ਼ੇਰ ਨਾਲ ਉਸ ਪਟੀਸ਼ਨਰ ਨੇ ਹਾਈ ਕੋਰਟ ਦੇ ਵਿੱਚ ਉਜਾਗਰ ਕੀਤੇ ਸੀ, ਉਹ ਹਜੇ ਤੱਕ ਪੀਓ ਨਹੀਂ ਡਿਕਲੇਅਰ ਕੀਤਾ ਗਿਆ। ਇਹ ਵੀ ਅਸੀਂ ਘੋਖ ਕਰਾਂਗੇ ਕਿ ਗੁਰਸ਼ੇਰ ਸੰਧੂ ਦੀ ਗੈਰ ਹਾਜ਼ਰੀ ਕਾਨੂੰਨ ਦੀ ਪ੍ਰੋਸੈਸ ਦੇ ਵਿੱਚੋਂ, ਪ੍ਰਕਿਰਿਆ ਦੇ ਵਿੱਚੋਂ ਹੁਣ ਅਗਲਾ ਕੀ ਕਦਮ ਮੰਗਦੀ ਆ police ਵੱਲੋਂ। ਹੁਣ ਤੱਕ ਉਹਦੇ ਵਿਰੁੱਧ ਪੀਓ ਪ੍ਰੋਸੀਡਿੰਗਸ ਕੀ ਸ਼ੁਰੂ ਕਰਨੀਆਂ ਬਣਦੀਆਂ ਸੀ ਜਾਂ ਕੀਤੀਆਂ ਜਾਣੀਆਂ ਚਾਹੀਦੀਆਂ ਸੀ ਜਾਂ ਨਹੀਂ ਸੀ, ਤੇ ਹਾਂ ਉਹ ਹੁਣ ਹੈ ਕਿੱਥੇ। ਇਸੇ ਤਰ੍ਹਾਂ ਰਾਜਜੀਤ, ਏਆਈਜੀ ਰਾਜਜੀਤ ਸਿੰਘ ਹੁੰਦਲ, ਉਹ ਪੀਓ ਖੈਰ ਡਿਕਲੇਅਰ ਹੋ ਚੁੱਕਿਆ ਤੇ ਸੂਚਨਾ ਦੇ ਮੁਤਾਬਕ ਉਹ ਦੇਸ਼ ਕਿਸੇ ਤਰੀਕੇ ਛੱਡ ਚੁੱਕਿਆ। ਗੁਰਸ਼ੇਰ ਸੰਧੂ ਡੀਐਸਪੀ ਦੇ ਚਰਚੇ ਵੀ ਚੱਲਦੇ ਰਹਿੰਦੇ ਐ। ਕਦੇ ਕਹਿ ਦਿੰਦੇ ਆ ਲੋਕ ਜੀ ਉਹ ਮਣੀਪੁਰ ਰਾਹੀਂ ਬਰਮਾ ਹੁੰਦਾ ਹੋਇਆ ਐ ਫਲਾਣੇ ਮੁਲਕ ਚ ਨਿਕਲ ਗਿਆ, ਉਹ ਮੁਲਕ ਚਲਿਆ ਗਿਆ ਜਿੱਥੇ ਵੀਜ਼ਾ ਔਨ ਅਰਾਈਵਲ ਹੁੰਦਾ ਭਾਰਤੀਆਂ ਨੂੰ। ਕੁਝ ਲੋਕ ਕਹਿ ਦਿੰਦੇ ਆ ਜੀ ਨਹੀਂ, ਇੱਥੇ ਤੁਰਦਾ ਫਿਰਦਾ ਦੇਖਿਆ ਜਾਂਦਾ, ਉਹਦੇ ਕੋਲ ਤਾਂ ਹਜੇ police ਵਾਲੇ ਨਾਲ ਸਫੇਦ ਵਰਦੀਆਂ 'ਚ ਗਨਮੈਨ ਵੀ ਤੁਰੇ ਫਿਰਦੇ ਆ। ਸੋ ਸਾਰੀਆਂ ਗੱਲਾਂ ਇਹ ਜਿਹੜੀਆਂ ਹੈਗੀਆਂ, ਇਹ ਕੁਝ ਤੁਹਾਨੂੰ ਸੰਕੇਤ ਦਿੰਦੀਆਂ। ਗੁਰਸ਼ੇਰ ਸੰਧੂ ਦੇ ਮਾਮਲੇ 'ਚ ਅਗਲੀ ਕੋਸ਼ਿਸ਼ ਕਰਾਂਗੇ ਘੋਖ ਕਰਕੇ ਤੁਹਾਨੂੰ ਖਬਰ ਦਈਏ, ਜਲਦ ਦਈਏ। ਤੇ ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ, ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।